ਜੀ ਦੋਸਤੋ, PARAS AYURVEDIC ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਸੋ ਦੋਸਤੋ, ਅੱਜ ਅਸੀਂ ਫੇਰ ਇੱਕ ਵੀਰ ਦਾ ਰਾਜਸਥਾਨ ਤੋਂ ਉਹਨਾਂ ਦਾ ਇੱਕ ਨੁਸਖਾ ਜੋ ਕਿ IBS ਸੰਗ੍ਰਹਿਣੀ ਅਲਸਰ ਦਾ ਨੁਸਖਾ ਹੈ। ਸੋ ਜੋ ਆਪਾਂ ਬਹੁਤ ਹੀ ਬਿਹਤਰੀਨ ਸੋਸ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਜੋ ਨੁਸਖਾ ਦਿੰਨੇ ਆ, ਜੋ ਕਿ ਇਹ ਆਪਾਂ ਮਜੂਨ ਆ ਜਿਹੜੇ ਤਿੰਨ ਤਰ੍ਹਾਂ ਦੇ ਤਿਆਰ ਕਰੀਦੇ ਹੈ, ਸੋ ਉਹਨਾਂ ਨੂੰ ਇਹ ਬਣਾ ਕੇ ਭੇਜਣਾ ਹੈ। ਸੋ ਬਹੁਤ ਹੀ ਇਹ ਬਿਹਤਰੀਨ ਜ਼ਬਰਦਸਤ ਇੱਕ ਮਜੂਨ ਹੈ ਜਿਹੜੇ ਅਸੀਂ ਤਿੰਨ ਪ੍ਰਕਾਰ ਦੇ ਤਿਆਰ ਕਰਦੇ ਹਾਂ। ਸੋ ਬਹੁਤ ਹੀ ਪਾਵਰਫੁਲ ਇਸ ਦਾ ਜਿਹੜਾ ਹੈ ਰਿਜ਼ਲਟ, IBS ਸੰਗ੍ਰਹਿਣੀ ਅਲਸਰ, ਲੀਵਰ ਦਾ ਬਿਲਕੁਲ ਡੈਮੇਜ ਹੋ ਜਾਣਾ, ਲੀਵਰ ਨੇ ਬਿਲਕੁਲ ਵਰਕ ਨਾ ਕਰਨਾ, ਸੋ ਉਸ ਨੂੰ ਲੀਵਰ ਨੂੰ ਜਿਹੜਾ ਹੈ ਬਹੁਤ ਹੀ ਇੱਕ ਜ਼ਬਰਦਸਤ ਜਾਣੀ ਕਿ ਤਾਕਤਵਰ ਬਣਾ ਦਿੰਦਾ ਹੈ। ਸੋ ਜਿਹੜੀ ਕਿ IBS ਸੰਗ੍ਰਹਿਣੀ ਦੀਆਂ ਆਂਤਾਂ ਦੀ ਸੋਜਿਸ਼, ਜਿਹੜੀ ਕਿ ਬਹੁਤ ਸਾਰੀ ਗੈਸ, ਐਸਿਡ, ਤੇਜ਼ਾਬ ਜਾਣੀ ਕਿ ਬਣਨਾ, ਉਸ ਦੇ ਉੱਪਰ ਪ੍ਰੋਪਰ ਪੱਕਾ ਹੱਲ ਜਿਹੜਾ ਹੈ ਪੈ ਜਾਂਦਾ ਹੈ। ਸੋ ਬਹੁਤ ਹੀ ਇੱਕ ਫਾਸਟ ਕੰਮ ਕਰਨ ਵਾਲੀ ਇਹ ਮਜੂਨ ਵਗੈਰਾ ਹੈ। ਸੋ ਅਸਲ ਵਿੱਚ ਜੋ ਮਜੂਨ ਹਨ ਇਹ ਲੀਵਰ ਵਾਸਤੇ ਅਤੇ ਮਿਹਦੇ ਵਾਸਤੇ ਜਿਹੜਾ ਹੈ ਬਹੁਤ ਹੀ ਪਾਚਨਯੋਗ ਹੁੰਦਾ ਹੈ। ਬਹੁਤ ਹੀ ਸੌਖਾ ਜਿਹੜਾ ਹੈ ਲੀਵਰ ਹੈ ਇਸ ਨੂੰ ਜਿਹੜਾ ਇੰਡਾਈਜੈਸ਼ਨ ਕਰ ਲੈਂਦਾ ਹੈ। ਸੋ ਹੋਰ ਵੀ ਕੁਝ ਵੀਰ ਨੂੰ ਵੀਰ ਦੀ ਪ੍ਰੋਬਲਮ ਦੇ ਮੁਤਾਬਕ ਕੁਝ ਮੈਡੀਸਿਨ ਨੇ ਜਿਹੜਾ ਉਹਨਾਂ ਨੂੰ ਦੇਣਾ ਪੈਂਦਾ ਹੈ। ਸੋ ਇਹ ਇੱਕ ਚਮਚ ਜਿਹੜਾ ਸਵੇਰੇ ਖਾਲੀ ਪੇਟ ਖਾਣਾ ਹੁੰਦਾ ਹੈ, ਸਵੇਰੇ ਸ਼ਾਮ ਖਾਣਾ ਖਾਣ ਤੋਂ ਘੰਟੇ ਡੇਢ ਘੰਟਾ ਪਹਿਲਾਂ। ਬਹੁਤ ਹੀ ਅੱਛੇ ਇਸ ਦੇ ਰਿਜ਼ਲਟ ਹਨ। ਜੋ ਵੀਰ ਇਸ ਪ੍ਰੋਬਲਮ ਤੋਂ ਬਹੁਤ ਲੰਮੇ ਸਮੇਂ ਤੋਂ ਪਰੇਸ਼ਾਨ ਹਨ, ਉਹ ਸਾਡੇ ਨਾਲ ਕੰਟੈਕਟ ਕਰਕੇ ਆਪਣਾ ਇਲਾਜ ਪੂਰਾ ਪ੍ਰੋਪਰ ਸਹੀ ਤਰੀਕੇ ਨਾਲ ਕਰਵਾ ਸਕਦੇ ਹਨ। ਸੋ ਉਹਨਾਂ ਨੂੰ ਸਾਡੇ ਕੋਲ ਪਹੁੰਚਣਾ ਪਏਗਾ, ਸਾਡੇ ਨਾਲ ਉਹ ਗੱਲ ਕਰ ਸਕਦੇ ਨੇ ਕਿ ਕਿਸ ਤਰ੍ਹਾਂ ਤੁਸੀਂ ਆਉਣਾ ਹੈਗਾ ਹੈ। ਸੋ ਉਹ ਸਾਡੇ ਨਾਲ ਗੱਲ ਕਰਕੇ ਆਪਣਾ ਪ੍ਰੋਪਰ ਜਿਹੜਾ ਹੱਲ ਹੈ ਪਾ ਸਕਦੇ ਹਨ। ਸੋ ਦੋਸਤੋ, ਇਹ ਜਿਹੜਾ IBS ਸੰਗ੍ਰਹਿਣੀ ਰੋਗ ਹੈ ਬਹੁਤ ਜਿੱਦੀ ਰੋਗ ਹੈ। ਸੋ ਐਲੋਪੈਥਿਕ ਦੇ ਵਿੱਚ ਇਸ ਦਾ ਕੋਈ ਵੀ ਤੋੜ ਨਹੀਂ ਹੈ। ਸੋ ਲੰਮੇ ਸਮੇਂ ਤੋਂ ਜਾਣੀ ਕਿ ਜੋ ਪੇਸ਼ੈਂਟ ਆ 10-10, 12-12, 15-15 ਸਾਲ ਤੋਂ ਜਿਹੜਾ ਇਹ ਮੈਡੀਸਿਨ ਚੱਲ ਰਿਹਾ ਹੈ ਅਤੇ ਬਹੁਤ ਹੀ ਸਰੀਰ ਹੈ ਜਿਹੜਾ ਵੀਕਨੈਸ ਹੋ ਜਾਂਦਾ ਹੈ ਦਵਾਈਆਂ ਖਾ ਕੇ ਅਤੇ ਪ੍ਰੋਬਲਮ ਦੇ ਨਾਲ। ਸੋ ਇਸ ਨੂੰ ਸਮਝਣ ਦੀ ਲੋੜ ਹੈ। ਜੇ ਇਸ ਨੂੰ ਸਮਝ ਲਿਆ ਜਾਵੇ ਤੇ ਇਹ ਕੋਈ ਰੋਗ ਬਹੁਤਾ ਜ਼ਿਆਦਾ ਵੱਡਾ ਨਹੀਂ ਹੈ। ਜਿੰਨਾ ਚਿਰ ਆਪਾਂ ਇਸ ਨੂੰ ਸਮਝਦੇ ਨਹੀਂ ਹੈ, ਓਨਾ ਚਿਰ ਇਹ ਬਹੁਤ ਵੱਡੀ ਬਿਪਤਾ ਹੈ, ਕਿਉਂਕਿ ਇਹ ਰੋਗ ਠੀਕ ਹੋਣ ਵਾਲਾ ਨਹੀਂ ਹੈ ਸਮਝਣ ਤੋਂ ਬਿਨਾਂ। ਔਰ ਮੈਡੀਸਿਨ ਵੀ ਇਸ ਵਾਸਤੇ ਜਿਹੜੀ ਆ ਪ੍ਰੋਪਰ ਜ਼ਬਰਦਸਤ ਹੀ ਹੋਵੇ ਤੇ ਇਸ ਦੇ ਉੱਪਰ ਜਿਹੜਾ ਹੈ ਕਾਬੂ ਪੈਂਦਾ ਹੈ, ਨਹੀਂ ਤੇ ਇਹ ਲੰਮਾ ਸਮਾਂ ਇਸੇ ਤਰ੍ਹਾਂ ਹੀ ਚੱਲਦਾ ਹੋ ਜਾਂਦਾ ਹੈ। ਸੋ ਆਖਰ ਵਿੱਚ ਜਿਹੜਾ ਮਰੀਜ਼ ਏ ਉਹ ਇਸ ਪ੍ਰੋਬਲਮ ਤੋਂ ਹਾਰ ਜਾਂਦਾ ਹੈ। ਸੋ ਦੋਸਤੋ, ਜਿਸ ਵੀ ਵੀਰ ਭੈਣ ਭਰਾ ਨੂੰ ਇਸ ਦੀ ਪ੍ਰੋਬਲਮ ਹੋਵੇ, ਉਹ ਸਾਡੇ ਨਾਲ ਕੰਟੈਕਟ ਕਰਕੇ ਤੇ ਸਾਡੇ ਤਰੀਕੇ ਦੇ ਨਾਲ ਉਹ ਚੱਲ ਕੇ ਆਪਣਾ ਇਲਾਜ ਪੂਰਾ ਇੱਕ ਚਮਤਕਾਰ ਜ਼ਬਰਦਸਤ ਤਰੀਕੇ ਦੇ ਨਾਲ ਪਾ ਸਕਦਾ ਹੈ। ਧੰਨਵਾਦ ਜੀ।